ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sach Di Khoj ਉੱਨੀ ਸੌ ਬਾਨਵੇਂ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਤੁਹਾਨੂੰ ਦੱਸਦੇ ਹਾਂ ਜੀ ਵੀ ਕੌਣ ਸਨ ਜਨਰਲ ਸੁਬੇਗ ਸਿੰਘ। ਇਸ ਤੇ ਵਿਚਾਰ ਕਰਾਂਗੇ ਉਹਨਾਂ ਦੇ ਜੀਵਨ ਬਾਰੇ ਤੇ ਉਹਨਾਂ ਦੀਆਂ ਘਟਨਾਵਾਂ ਬਾਰੇ, ਸਾਰੀਆਂ ਬਾਰੇ ਤਾਂ ਦੱਸਦੇ ਹਾਂ। ਹਾਂਜੀ ਦੋਸਤੋ, ਇਸ ਵੀਡੀਓ ਅਸੀਂ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜਨਰਲ ਸੁਬੇਗ ਸਿੰਘ ਬਾਰੇ ਅੱਜ ਕੱਲ੍ਹ ਦੀ ਪੀੜ੍ਹੀ ਜਨਰਲ ਸੁਬੇਗ ਸਿੰਘ ਬਾਰੇ ਬਹੁਤ ਘੱਟ ਜਾਣਕਾਰੀ ਰੱਖਦੀ ਹੈ। ਜਨਰਲ ਸੁਬੇਗ ਸਿੰਘ ਉਸ ਮਹਾਨ ਯੋਧਾ ਸੀ ਜਿਸ ਦਾ ਨਾਮ ਸੁਣ ਕੇ ਭਾਰਤੀ ਫੌਜ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਸੀ। ਜਨਰਲ ਸੁਬੇਗ ਸਿੰਘ ਨੇ ਬੰਗਲਾਦੇਸ਼ ਨਾਲ ਹੋਈ ਲੜਾਈ ਸਮੇਂ ਨੱਬੇ ਹਜ਼ਾਰ ਫੌਜੀਆਂ ਦੇ ਹੱਥ ਖੜ੍ਹੇ ਕਰਾ ਦਿੱਤੇ ਸੀ। ਗਰੀਲਾ ਯੁੱਧ ਦੇ ਮਾਹਰ ਸਨ ਸ਼ਹੀਦ ਭਾਈ ਸੁਬੇਗ ਸਿੰਘ ਜੀ। ਜਨਰਲ ਸੁਬੇਗ ਸਿੰਘ ਨੇ ਆਪਣੇ ਅੰਤਮ ਸਾਹਾਂ ਤੱਕ ਅਕਾਲ ਤਖਤ ਸ੍ਰੀ ਹਰਿਮੰਦਰ ਸਾਹਿਬ ਦੀ ਰਾਖੀ ਕੀਤੀ। ਉਹਨਾਂ ਨੇ ਗਰੀਲਾ ਯੁੱਧ ਪ੍ਰਣਾਲੀ ਦੇ ਨਾਲ ਦਰਬਾਰ ਸਾਹਿਬ ਅੰਦਰ ਆਉਣ ਵਾਲੀ ਭਾਰਤੀ ਫੌਜ ਦੇ ਪਸੀਨੇ ਛੁਡਾ ਦਿੱਤੇ ਸੀ। ਅੰਮ੍ਰਿਤਸਰ ਤੋਂ ਅੱਠ ਕਿਲੋਮੀਟਰ ਦੂਰ ਪਿੰਡ ਖਿਆਲਾ ਵਿੱਚ ਜਨਮ ਲੈਣ ਵਾਲੇ ਸੁਬੇਗ ਸਿੰਘ ਦਾ ਪਿਛੋਕੜ ਮੱਸੇ ਰੰਗੜ ਦਾ ਸਿਰ ਕਲਮ ਕਰਨ ਵਾਲੇ ਭਾਈ ਮਹਿਤਾਬ ਸਿੰਘ ਮੀਰਾ ਕੋਟੀ ਨਾਲ ਜੁੜਦਾ ਹੈ। ਸੁਬੇਗ ਸਿੰਘ ਦੇ ਪਰਿਵਾਰ ਕੋਲ ਸੌ ਏਕੜ ਜ਼ਮੀਨ ਵੀ ਸੀ। ਸੰਨ ਉੱਨੀ ਸੌ ਤਰਤਾਲੀ ਵਿੱਚ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੇ ਹਜ਼ਾਰਾਂ ਉਮੀਦਵਾਰਾਂ ਵਿੱਚੋਂ ਇਕੱਲੇ ਸੁਬੇਗ ਸਿੰਘ ਨੂੰ ਮਿਲਟਰੀ ਟ੍ਰੇਨਿੰਗ ਅਕੈਡਮੀ ਅਫਸਰ ਲਈ ਚੁਣਿਆ ਗਿਆ। ਉੱਨੀ ਸੌ ਚੁਰਾਨਵੇਂ ਵਿੱਚ ਹੋਏ ਦੂਜੇ ਵਿਸ਼ਵ ਯੁੱਧ ਵਿੱਚ ਵੀ ਸੁਬੇਗ ਸਿੰਘ ਨੇ ਆਪਣੀ ਬਹਾਦਰੀ ਦਿਖਾਈ। ਉੱਨੀ ਸੌ ਬਾਹਠ ਵਿੱਚ ਜਦੋਂ ਚੀਨ ਦੇਸ਼ ਨਾਲ ਲੜਾਈ ਹੋਈ ਤਾਂ ਉਸ ਸਮੇਂ ਵੀ ਸੁਬੇਗ ਸਿੰਘ ਆਪਣੀ ਜਾਨ ਤਲੀ 'ਤੇ ਰੱਖ ਕੇ ਲੜੇ। ਹਰਿਮੰਦਰ ਸਾਹਿਬ ਅੰਦਰ ਚੱਲ ਰਹੀ ਸਿੰਘਾਂ ਅਤੇ ਭਾਰਤੀ ਫੌਜ ਦੀ ਲੜਾਈ ਨੂੰ ਆਪਰੇਸ਼ਨ ਬਲੂ ਸਟਾਰ ਦਾ ਨਾਮ ਦਿੱਤਾ ਗਿਆ। ਭਾਰਤੀ ਫੌਜ ਦੀ ਕਮਾਨ ਸੰਭਾਲਣ ਵਾਲੇ ਲੈਫਟੀਨੈਂਟ ਜਨਰਲ ਬਰਾੜ ਨੇ ਦੱਸਿਆ ਕਿ ਸਾਨੂੰ ਹਰਿਮੰਦਰ ਸਾਹਿਬ ਚੱਲ ਰਹੀ ਲੜਾਈ ਦਾ ਡਰ ਸੀ ਤਾਂ ਉਹ ਸੀ ਜਨਰਲ ਸੁਬੇਗ ਸਿੰਘ। ਸੁਬੇਗ ਸਿੰਘ ਬਹੁਤ ਹੀ ਤੇਜ਼ ਦਿਮਾਗ ਵਾਲਾ ਸੀ ਅਤੇ ਉਹ ਭਾਰਤੀ ਫੌਜ ਦਾ ਵੱਡਾ ਨੁਕਸਾਨ ਕਰ ਸਕਦਾ ਸੀ। ਦੋਸਤੋ, ਆਖਰਕਾਰ ਇਸ ਸਭ ਦੇ ਪਿੱਛੇ ਕਾਰਨ ਕੀ ਸੀ? ਆਖਰ ਕਿਉਂ ਸੁਬੇਗ ਸਿੰਘ ਨੂੰ ਜਾਨ ਤਲੀ 'ਤੇ ਧਰ ਕੇ ਹਰਿਮੰਦਰ ਸਾਹਿਬ ਲਈ ਲੜਨਾ ਪਿਆ? ਕਿਉਂ ਉਸਨੇ ਆਪਣੇ ਹੀ ਭਾਰਤੀ ਫੌਜ ਦੇ ਦੰਦ ਖੱਟੇ ਕਰਾਏ? ਦਰਅਸਲ ਗੱਲ ਕੁਝ ਇੱਦਾਂ ਦੀ ਸੀ ਕਿ ਉੱਨੀ ਸੌ ਤਿਹੱਤਰ ਵਿੱਚ ਇੰਦਰਾ ਗਾਂਧੀ ਨੇ ਫੌਜ ਨੂੰ ਇਹ ਹੁਕਮ ਦਿੱਤਾ ਸੀ ਕਿ ਉਹ ਉਸਦੇ ਰਾਜਸੀ ਦੁਸ਼ਮਣ ਜੈ ਪ੍ਰਕਾਸ਼ ਨਰਾਇਣ ਨੂੰ ਗ੍ਰਿਫਤਾਰ ਕਰੇ, ਕਿਉਂਕਿ ਉਸ ਸਮੇਂ ਦੀ ਪੁਲਿਸ ਇੰਦਰਾ ਗਾਂਧੀ ਦੇ ਕਹਿਣੇ ਤੋਂ ਬਾਹਰ ਸੀ। ਜਨਰਲ ਸੁਬੇਗ ਸਿੰਘ ਨੇ ਇੰਦਰਾ ਗਾਂਧੀ ਨੂੰ ਕੋਰਾ ਜਵਾਬ ਦਿੱਤਾ ਅਤੇ ਕਿਹਾ ਕਿ ਫੌਜ ਦਾ ਕੰਮ ਦੇਸ਼ ਦੀ ਰਖਵਾਲੀ ਕਰਨਾ ਹੈ, ਨਾ ਕਿ ਰਾਜਸੀ ਦੁਸ਼ਮਣਾਂ ਨੂੰ ਗ੍ਰਿਫਤਾਰ ਕਰਨਾ। ਮਤਲਬ ਕਿ ਉਹ ਰਾਜਸੀ ਅਤੇ ਰਾਜਨੀਤੀ ਦੇ ਕੰਮਾਂ ਵਿੱਚ ਦਖਲ ਨਹੀਂ ਦੇ ਸਕਦੇ। ਇੰਦਰਾ ਗਾਂਧੀ ਨੂੰ ਗੁੱਸਾ ਆਇਆ, ਉਸ ਨੇ ਸੁਬੇਗ ਸਿੰਘ ਨੂੰ ਝੂਠੇ ਕੇਸ ਰਿਸ਼ਵਤ ਲੈਣ ਦੇ ਵਿੱਚ ਫਸਾ ਦਿੱਤਾ।
ਅਤੇ ਤੀਹ ਅਪ੍ਰੈਲ ਉੱਨੀ ਸੌ ਛਿਹੱਤਰ ਸੁਬੇਗ ਸਿੰਘ ਨੂੰ ਫੌਜ ਦੀ ਨੌਕਰੀ ਤੋਂ ਖਾਰਜ ਕਰ ਦਿੱਤਾ ਗਿਆ। ਉੱਨੀ ਸੌ ਚੁਰਾਸੀ ਵਿੱਚ ਇਸ ਮਾਝੇ ਦੇ ਸ਼ੇਰ ਦਾ ਮਿਲਾਪ ਇੱਕ ਅਜਿਹੀ ਸ਼ਖਸੀਅਤ ਨਾਲ ਹੋਇਆ ਜੋ ਮੌਤ ਨੂੰ ਟਿੱਚ ਜਾਣਦਾ ਸੀ। ਜੀ ਹਾਂ, ਗੱਲ ਕਰ ਰਹੇ ਹਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ। ਭਿੰਡਰਾਂ ਵਾਲਿਆਂ ਦੀ ਸ਼ਰਨ ਵਿੱਚ ਆਉਣ ਮਗਰੋਂ ਸੁਬੇਗ ਸਿੰਘ ਨੇ ਇੰਦਰਾ ਗਾਂਧੀ ਦੁਆਰਾ ਕੀਤੀ ਗਈ ਬੇਇੱਜ਼ਤੀ ਦਾ ਬਦਲਾ ਲੈਣ ਦਾ ਫੈਸਲਾ ਕੀਤਾ। ਦਰਬਾਰ ਸਾਹਿਬ ਅੰਦਰ ਸਿੰਘਾਂ ਨੂੰ ਆਪੋ ਆਪਣੇ ਮੋਰਚੇ ਕਾਇਮ ਕੀਤੇ ਹੋਏ ਸੀ। ਬਾਹਰ ਭਾਰਤੀ ਫੌਜ ਵੀ ਹਮਲਾ ਕਰਨ ਲਈ ਤਿਆਰ ਸੀ। ਸਿੰਘਾਂ ਦੀ ਕਮਾਨ ਗਰੀਲਾ ਯੁੱਧ ਦੇ ਮਾਹਰ ਸੁਬੇਗ ਸਿੰਘ ਦੇ ਹੱਥ ਵਿੱਚ ਸੀ ਅਤੇ ਭਾਰਤੀ ਫੌਜ ਦੀ ਲੈਫਟੀ ਜਰਨ ਲੈਫਟੀਨੈਂਟ ਜਨਰਲ ਬਰਾੜ ਦੇ ਹੱਥ। ਭਾਰਤੀ ਫੌਜ ਨੂੰ ਡਰ ਸੀ ਤਾਂ ਸਿਰਫ ਸੁਬੇਗ ਸਿੰਘ ਦਾ, ਜਿਸ ਨੇ ਬੰਗਲਾਦੇਸ਼ ਦੇ ਯੁੱਧ ਵਿੱਚ ਨੱਬੇ ਹਜ਼ਾਰ ਫੌਜੀਆਂ ਨੂੰ ਧੂੜ ਚਟਾਈ ਸੀ। ਭਾਰਤੀ ਫੌਜ ਇਹ ਜਾਣਨ ਲਈ ਹਵਾਈ ਫਾਇਰ ਕਰਦੀ ਰਹੀ ਕਿ ਅੰਦਰ ਸਿੰਘਾਂ ਕੋਲ ਹਥਿਆਰਾਂ ਦੀ ਗਿਣਤੀ ਕਿੰਨੀ ਹੈ। ਸਿੰਘਾਂ ਨੇ ਅੱਗੋਂ ਦਿਖਾਵਾ ਨਾ ਕਰਦਿਆਂ ਦੁਨਾਲੀ ਰਾਈਫਲਾਂ ਹੀ ਚਲਾਈਆਂ। ਭਾਰਤੀ ਫੌਜ ਖੁਸ਼ ਹੋਈ ਕਿ ਅੰਦਰ ਸਿਰਫ ਦੁਨਾਲੀਆਂ ਹੀ ਹੈ, ਕੋਈ ਵੱਡਾ ਹਥਿਆਰ ਨਹੀਂ ਹੈ। ਭਾਰਤੀ ਫੌਜ ਨੂੰ ਲੱਗਦਾ ਸੀ ਕਿ ਕੁਝ ਕੁ ਘੰਟਿਆਂ ਵਿੱਚ ਦਰਬਾਰ ਸਾਹਿਬ 'ਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ ਜਾਵੇਗਾ। ਭਾਰਤੀ ਫੌਜ ਨੇ ਦੋ ਜੂਨ ਉੱਨੀ ਸੌ ਚੁਰਾਸੀ ਨੂੰ ਚੌਦਾਂ ਗੁਰਸਿੱਖ ਫੌਜੀਆਂ ਨੂੰ ਅੰਦਰ ਭਿੰਡਰਾਂ ਵਾਲਿਆਂ ਨਾਲ ਰਜ਼ਾਮੰਦੀ ਕਰਨ ਭੇਜਿਆ। ਪਰ ਭਿੰਡਰਾਂ ਵਾਲਿਆਂ ਨੇ ਉਹਨਾਂ ਚੌਦਾਂ ਫੌਜੀਆਂ 'ਤੇ ਐਸਾ ਪ੍ਰਭਾਵ ਪਾਇਆ ਕਿਉਂ ਕਿਉਂਕਿ ਉਹ ਵਾਪਸ ਬਾਹਰ ਨਾ ਆਏ ਅਤੇ ਉਹਨਾਂ ਦੇ ਨਾਲ ਹੀ ਰਲ ਗਏ। ਰਾਤ ਦਸ ਵਜੇ ਭਾਰਤੀ ਫੌਜ ਨੇ ਆਪਣੇ ਬਾਈ ਸੌ ਜਵਾਨ ਮੇਨ ਗੇਟ ਰਾਹੀਂ ਅੰਦਰ ਭੇਜ ਦਿੱਤੇ ਅਤੇ ਸਤਾਰਾਂ ਸੌ ਜਵਾਨਾਂ ਨੂੰ ਕਵਰ ਫਾਇਰਿੰਗ ਬਣਾ ਕੇ ਰੱਖਿਆ ਗਿਆ। ਭਾਰਤੀ ਫੌਜ ਦੇ ਅਫਸਰ ਇਹ ਸੋਚ-ਸੋਚ ਕੇ ਹੱਸ ਰਹੇ ਸੀ ਕਿ ਪਤਾ ਨਹੀਂ ਕਿਹੜੀਆਂ ਤੋਪਾਂ ਗੋਲਿਆਂ ਦੇ ਸਹਾਰੇ ਭਿੰਡਰਾਂਵਾਲਾ ਅੰਦਰ ਲੁਕਿਆ ਬੈਠਾ ਹੈ। ਜੂਨ ਰਾਤ ਸਾਢੇ ਦਸ ਵਜੇ ਭਾਰਤੀ ਫੌਜ ਨੂੰ ਦਰਬਾਰ ਸਾਹਿਬ ਅੰਦਰ ਦਾਖਲ ਹੋਣ ਲਈ ਹਰੀ ਝੰਡੀ ਦਿੱਤੀ ਗਈ। ਭਾਰਤੀ ਫੌਜ ਦੇ ਬਾਈ ਸੌ ਜਵਾਨ ਜਦੋਂ ਅੰਦਰ ਐਂਟਰ ਹੋਏ ਤਾਂ ਉਹ ਭਾਣਾ ਵਾਪਰਿਆ ਜਿਹੜਾ ਕਦੇ ਭਾਰਤੀ ਫੌਜ ਨੇ ਸੋਚਿਆ ਵੀ ਨਹੀਂ ਸੀ। ਇੱਕਦਮ ਹਾਹਾਕਾਰ ਮੱਚ ਗਈ, ਚੀਕਾਂ ਅਸਮਾਨ ਪਾੜ ਰਹੀਆਂ ਸੀ, ਦਿੱਲੀ ਤੱਕ ਘੰਟੀਆਂ ਵੱਜ ਗਈਆਂ। ਅੰਦਰ ਤਾਇਨਾਤ ਸਿੰਘ ਨੇ ਇੱਕਦਮ ਗੋਲੀਆਂ ਦਾ ਮੀਂਹ ਵਰਸਾ ਦਿੱਤਾ। ਭਾਰਤੀ ਫੌਜ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਗੋਲੀ ਆਖਰ ਆ ਕਿੱਥੋਂ ਰਹੀ ਹੈ। ਫੌਜ ਨੇ ਹਾਈ ਅਲਰਟ ਅਲਾਰਮ ਵਜਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਭਾਰਤੀ ਫੌਜ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀ। ਭਾਰਤੀ ਫੌਜ ਦੀਆਂ ਪੂਰੀ ਤਰ੍ਹਾਂ ਤਸੱਲੀਆਂ ਹੋ ਚੁੱਕੀਆਂ ਸੀ, ਇਸ ਕਰਕੇ ਫੌਜ ਨੂੰ ਆਪਣੇ ਹਥਿਆਰ ਸੁੱਟ ਕੇ ਬਾਹਰ ਵੱਲ ਭੱਜਣਾ ਪਿਆ। ਭਾਰਤੀ ਫੌਜ ਲਈ ਇਹ ਬੜੀ ਹੀ ਸ਼ਰਮ ਵਾਲੀ ਗੱਲ ਸੀ ਕਿ ਇੱਕ ਵੀ ਸਿੰਘ ਸ਼ਹੀਦ ਕੀਤੇ ਬਿਨਾਂ ਆਪਣਾ ਵੱਡਾ ਨੁਕਸਾਨ ਕਰਵਾਇਆ ਅਤੇ ਦੋ ਹਜ਼ਾਰ ਛਿਹੱਤਰ ਜਵਾਨ ਸਿੱਖਾਂ ਨੇ ਛੱਲੀ ਵਾਂਗ ਭੁੰਨ ਦਿੱਤੇ।
ਬਾਅਦ ਵਿੱਚ ਨੌਂ ਜੂਨ ਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜੀਆਂ ਬੈਡੀਆਂ ਸਨ, ਉਹਨਾਂ ਬੈਡੀਆਂ ਦੇ ਕੰਧਾਂ ਵਿੱਚ ਧਰਤੀ ਤੋਂ ਸਿਰਫ ਤਿੰਨ ਤਿੰਨ ਇੰਚ ਉੱਪਰ ਬਰਮੇ ਨਾਲ ਦੋ ਦੋ ਇੰਚ ਦੀਆਂ ਗੋਲ-ਗੋਲ ਮੋਰੀਆਂ ਕਰਕੇ ਵਿੱਚ ਬੰਦੂਕਾਂ ਫਿੱਟ ਕੀਤੀਆਂ ਹੋਈਆਂ ਸਨ। ਭਾਰਤੀ ਫੌਜ ਬੈਡੀਆਂ ਦੀਆਂ ਛੱਤਾਂ ਵੱਲ ਗੋਲੀਆਂ ਮਾਰਦੀ ਰਹੀ, ਜਦਕਿ ਗੋਲੀਆਂ ਤਾਂ ਨੀਚੇ ਧਰਤੀ ਵਿੱਚੋਂ ਨਿਕਲ ਰਹੀਆਂ ਸਨ। ਇਸ ਸਾਰੇ ਪਲੇਨ ਪਿੱਛੇ ਜਨਰਲ ਸੁਬੇਗ ਸਿੰਘ ਦਾ ਦਿਮਾਗ ਕੰਮ ਕਰ ਰਿਹਾ ਸੀ। ਫੌਜ ਨੂੰ ਸ਼ੱਕ ਸੀ ਕਿ ਸੁਬੇਗ ਸਿੰਘ ਹਕੀਕਤ 'ਤੇ ਪਰਦਾ ਪਾ ਕੇ ਕੋਈ ਚੱਕਰਵਿਊਹ ਜ਼ਰੂਰ ਰਚੇਗਾ। ਉਸ ਤੋਂ ਅਗਲੇ ਦਿਨ ਭਾਰਤੀ ਫੌਜ ਨੇ ਨੌਂ ਸੌ ਬਾਰਾਂ ਕਮਾਂਡੋ ਦੇ ਜਵਾਨ ਹੈਲੀਕਾਪਟਰ ਰਾਹੀਂ ਦਰਬਾਰ ਸਾਹਿਬ ਦੀਆਂ ਛੱਤਾਂ 'ਤੇ ਉਤਾਰ ਦਿੱਤੇ ਅਤੇ ਗ੍ਰਨੇਡ ਸੁੱਟਣ ਦੀ ਸਕੀਮ ਬਣਾਈ। ਇਹ ਕਮਾਂਡੋ ਦੇ ਜਵਾਨ ਮੌਤ ਬਣ ਕੇ ਸਿੰਘਾਂ ਦੀ ਛੱਤਾਂ ਉੱਪਰ ਖੜ੍ਹੇ ਸਨ। ਸੁਬੇਗ ਸਿੰਘ ਨੂੰ ਪਤਾ ਲੱਗਾ ਤਾਂ ਉਸ ਨੇ ਤੁਰੰਤ ਸਿੰਘਾਂ ਨੂੰ ਅਗਲੀ ਕਾਰਵਾਈ ਕਰਨ ਦਾ ਹੁਕਮ ਦਿੱਤਾ। ਭਾਰਤੀ ਫੌਜ ਅਜੇ ਗ੍ਰਨੇਡ ਸੁੱਟਣ ਦੀਆਂ ਤਿਆਰੀਆਂ ਹੀ ਕਰ ਰਹੀ ਸੀ ਕਿ ਅਚਾਨਕ ਮਸ਼ੀਨ ਗੰਨਾਂ ਦੀਆਂ ਗੋਲੀਆਂ ਦੀ ਝੜੀ ਲੱਗਣੀ ਸ਼ੁਰੂ ਹੋ ਗਈ। ਸਿੰਘਾਂ ਦੀਆਂ ਇਹਨਾਂ ਮਸ਼ੀਨ ਗੰਨਾਂ ਦੀ ਮਾਰ ਅਠਾਰਾਂ ਸੌ ਮੀਟਰ ਤੱਕ ਦੀ ਸੀ। ਨਿਕੰਮੀ ਸੀ I D ਕਰਕੇ ਭਾਰਤੀ ਫੌਜ ਦਾ ਐਡਾ ਵੱਡਾ ਨੁਕਸਾਨ ਹੋਇਆ, ਜਿੰਨਾ ਕਿ ਪਾਕਿਸਤਾਨ ਦੇ ਯੁੱਧ ਵੇਲੇ ਵੀ ਨਹੀਂ ਹੋਇਆ। ਸੁਬੇਗ ਸਿੰਘ ਨੂੰ ਪਹਿਲਾਂ ਹੀ ਪਤਾ ਸੀ ਕਿ ਹੁਣ ਭਾਰਤੀ ਫੌਜ ਹੈਲੀਕਾਪਟਰ ਰਾਹੀਂ ਗ੍ਰਨੇਡ ਸੁੱਟੇਗੀ, ਕਿਉਂਕਿ ਉਹ ਭਾਰਤੀ ਫੌਜ ਦਾ ਹਿੱਸਾ ਰਹਿ ਚੁੱਕਿਆ ਸੀ। ਇਸ ਕਰਕੇ ਸੁਬੇਗ ਸਿੰਘ ਨੇ ਉੱਚੇ ਉੱਚੇ ਬੁੰਗਿਆਂ ਅਤੇ ਪਾਣੀ ਦੀ ਟੈਂਕੀ ਵਿੱਚ ਮੋਰੀਆਂ ਕਰਕੇ ਮਸ਼ੀਨ ਗੰਨਾਂ ਫਿੱਟ ਕੀਤੀਆਂ ਹੋਈਆਂ ਸੀ। ਜਦੋਂ ਕਮਾਂਡੋ ਉਤਰੇ ਤਾਂ ਇਹਨਾਂ ਗੋਲੀਆਂ ਨੇ ਸਾਰੇ ਕਮਾਂਡੋ ਮਾਰ ਦਿੱਤੇ। ਭਾਰਤੀ ਫੌਜ ਦੀ ਸਿੰਘਾਂ ਹੱਥੋਂ ਬਹੁਤ ਦੁਰਦਸ਼ਾ ਹੋਈ, ਕਿਉਂਕਿ ਇਹਨਾਂ ਯੁੱਧ ਨੀਤੀਆਂ ਪਿੱਛੇ ਸੁਬੇਗ ਸਿੰਘ ਦਾ ਤੇਜ਼ ਦਿਮਾਗ ਕੰਮ ਕਰਦਾ ਸੀ ਤੇ ਉਹ ਗਰੀਲਾ ਯੁੱਧ ਪ੍ਰਣਾਲੀ ਦਾ ਮਾਹਰ ਵੀ ਸੀ। ਇਹ ਸਾਰੀਆਂ ਗੱਲਾਂ ਭਾਰਤੀ ਫੌਜ ਲੈਫਟੀਨੈਂਟ ਬਰਾੜ ਨੇ ਆਪਣੇ ਮੂੰਹੋਂ ਦੱਸੀਆਂ ਨੇ। ਆਖਰਕਾਰ ਭਾਰਤੀ ਫੌਜ ਨੇ ਹੋਏ ਵੱਡੇ ਨੁਕਸਾਨ ਨੂੰ ਝੱਲਣ ਤੋਂ ਬਾਅਦ ਟੈਂਕਾਂ ਨੂੰ ਦਰਬਾਰ ਸਾਹਿਬ ਅੰਦਰ ਵਾੜਿਆ ਅਤੇ ਸਭ ਕੁਝ ਤਹਿਸ ਨਹਿਸ ਕਰ ਦਿੱਤਾ। ਸਾਰੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਦਰਬਾਰ ਸਾਹਿਬ 'ਤੇ ਭਾਰਤੀ ਫੌਜ 'ਤੇ ਕਬਜ਼ਾ ਹੋ ਸਕਿਆ। ਭਾਰਤੀ ਫੌਜ ਪਹਿਲਾਂ ਹੱਸਦੀ ਰਹੀ ਕਿ ਕੁਝ ਕੁ ਘੰਟਿਆਂ ਵਿੱਚ ਕਬਜ਼ਾ ਕਰ ਲਿਆ ਜਾਵੇਗਾ, ਪਰ ਘੰਟਿਆਂ ਦੀ ਬਜਾਏ ਕਈ ਦਿਨ ਲੱਗ ਗਏ, ਕਿਉਂਕਿ ਪਲੈਨਿੰਗ ਜਨਰਲ ਸੁਬੇਗ ਸਿੰਘ ਦੀ ਸੀ। ਛੇ ਜੂਨ ਉੱਨੀ ਸੌ ਚੁਰਾਸੀ ਨੂੰ ਦੁਪਹਿਰੇ ਬਾਰਾਂ ਵਜੇ ਦੇ ਕਰੀਬ ਸੁਬੇਗ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ ਅਤੇ ਉਸ ਦੀ ਲਾਸ਼ ਨੂੰ ਜਲੀਲ ਕਰਦਿਆਂ ਹੋਇਆਂ ਰੱਸੀਆਂ ਨਾਲ ਬੰਨ੍ਹ ਕੇ ਅੰਦਰੋਂ ਬਾਹਰ ਘੜੀਸਦਿਆਂ ਲਿਆਂਦਾ ਗਿਆ। ਲਾਸ਼ ਨੂੰ ਲੱਤਾਂ ਮਾਰ ਕੇ ਉਸ ਦੀ ਬੇਇੱਜ਼ਤੀ ਕੀਤੀ ਗਈ।
ਭਾਰਤੀ ਫੌਜ ਦੀ ਉਸ ਸਮੇਂ ਵਾਗਡੋਰ ਸੰਭਾਲਣ ਵਾਲੇ ਲੈਫਟੀਨੈਂਟ ਜਨਰਲ ਬਰਾੜ ਨੇ ਇਹ ਗੱਲ ਆਪਣੇ ਮੂੰਹੋਂ ਕਹੀ ਹੈ ਕਿ ਸਾਨੂੰ ਸੁਬੇਗ ਸਿੰਘ ਦਾ ਜ਼ਿਆਦਾ ਡਰ ਸੀ, ਕਿਉਂਕਿ ਉਸ ਦਾ ਦਿਮਾਗ ਬਹੁਤ ਤੇਜ਼ ਅਤੇ ਸ਼ਾਤਰ ਸੀ ਅਤੇ ਉਹ ਗਰੀਲਾ ਯੁੱਧ ਪ੍ਰਣਾਲੀ ਵਿੱਚ ਮਾਹਰ ਸੀ। ਦੋਸਤੋ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਕਿ ਦੁਸ਼ਮਣ ਆਪਣੇ ਸਾਹਮਣੇ ਵਾਲੇ ਦੁਸ਼ਮਣ ਦੀ ਬਹਾਦਰੀ ਦੀ ਆਪਣੇ ਮੂੰਹੋਂ ਤਾਰੀਫ ਕਰੇ। ਅੱਜ ਅਸੀਂ ਤੁਹਾਨੂੰ ਉਸ ਸ਼ੇਰ ਬਾਰੇ ਦੱਸਿਆ ਜਿਸ ਨੇ ਆਪਣੇ ਅੰਤਮ ਸਾਹਾਂ ਤੱਕ ਦਰਬਾਰ ਸਾਹਿਬ ਦੀ ਰਾਖੀ ਕੀਤੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਦੋਸਤੋ, ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ ਅਤੇ ਚੈਨਲ Sach Di Khoj ਉੱਨੀ ਸੌ ਬਾਨਵੇਂ ਨੂੰ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।